ਇੱਥੇ ਮੇਰੇ ਕੋਲ ਪਾਣੀ ਨਾਲ ਭਰਿਆ ਇੱਕ ਡੱਬਾ, ਟੇਬਲ ਟੈਨਿਸ ਦੀ ਬਾਲ, 5 ਰੁਪਏ ਦਾ ਇੱਕ ਸਿੱਕਾ, ਇੱਕ ਰਬੜ ਬੈਂਡ, ਇੱਕ ਪੱਤਾ ਅਤੇ ਇੱਕ ਲੋਹੇ ਦਾ ਕਿੱਲ ਹੈ। ਮੈਂ ਇੱਕ ਇੱਕ ਕਰਕੇ ਇਹਨਾਂ ਚੀਜ਼ਾਂ ਨੂੰ ਪਾਣੀ ਨਾਲ ਭਰੇ ਇਸ ਡੱਬੇ ਵਿੱਚ ਪਾਵਾਂਗਾ। ਮੈਂ ਚਾਹੁੰਦਾ ਹਾਂ ਕਿ ਤੁਸੀਂ ਦੇਖੋ ਕਿ ਕੀ ਹੁੰਦਾ ਹੈ। ਤਾਂ ਸਭ ਤੋਂ ਪਹਿਲਾਂ ਇਸ ਟੇਬਲ ਟੈਨਿਸ ਬਾਲ ਨੂੰ ਪਾਉਂਦੇ ਹਾਂ ਤੇ ਹੁਣ ਇਸ ਰਬੜ ਬੈਂਡ ਨੂੰ ਪਾਉਂਦੇ ਹਾਂ, ਠੀਕ ਹੈ? ਤੇ ਹੁਣ ਇਸ 5 ਰੁਪਏ ਦੇ ਸਿੱਕੇ ਨੂੰ ਵੀ ਪਾ ਦਿੰਦੇ ਹਾਂ। ਹੁਣ ਆਓ ਇਸ ਪੱਤੇ ਨੂੰ ਪਾਈਏ ਅਤੇ ਅੰਤ ਵਿੱਚ ਇਸ ਲੋਹੇ ਦੇ ਕਿੱਲ ਨੂੰ ਵੀ ਅਸੀਂ ਪਾਣੀ ਵਿੱਚ ਪਾ ਦਿੰਦੇ ਹਾਂ। ਤਾਂ ਅਸੀਂ ਕੀ ਦੇਖਿਆ? ਅਸੀਂ ਦੇਖਦੇ ਹਾਂ ਕਿ ਕੁਝ ਚੀਜ਼ਾਂ ਪਾਣੀ ਵਿੱਚ ਤੈਰਨ ਲੱਗਦੀਆਂ ਨੇ, ਜਦਕਿ ਕੁਝ ਚੀਜ਼ਾਂ ਡੁੱਬ ਜਾਂਦੀਆਂ ਨੇ। ਰਬੜ ਬੈਂਡ, ਬਾਲ ਤੇ ਪੱਤਾ ਤੈਰ ਰਹੇ ਨੇ, ਜਦਕਿ ਲੋਹੇ ਦੇ ਕਿੱਲ ਤੇ ਸਿੱਕਾ ਡੁੱਬ ਜਾਂਦੇ ਨੇ। ਤਾਂ ਇਹ ਪਦਾਰਥਾਂ ਦਾ ਵਰਗੀਕਰਨ ਕਰਨ ਦਾ ਇੱਕ ਤਰੀਕਾ ਹੈ। ਮਤਲਬ ਕਿ ਅਸੀਂ ਪਦਾਰਥਾਂ ਜਾਂ ਵਸਤੂਆਂ ਨੂੰ ਇਸ ਆਧਾਰ ਤੇ ਵੀ ਵਰਗੀਕ੍ਰਿਤ ਕਰ ਸਕਦੇ ਹਾਂ ਕਿ ਉਹ ਪਾਣੀ ਵਿੱਚ ਤੈਰਦੇ ਨੇ ਜਾਂ ਡੁੱਬਦੇ ਨੇ।